ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਦੀ ਆਪਣੀ ਵੀਡੀਓ ਦਾ ਕਰੈਕਟਰ ਹੈਗਾ ਲਵਪ੍ਰੀਤ ਸਿੰਘ, ਜਿਹਨੂੰ ਆਪਾਂ ਸਾਰੇ ਡਾਕੂ ਤਿੰਨ ਸੌ ਸੱਤ ਦੇ ਨਾਮ ਨਾਲ ਜਾਣਦੇ ਹਾਂ, ਜਿਹੜੇ ਕਿ ਰਾਜਸਥਾਨ ਦੇ ਨੇ, ਗੰਗਾ ਨਗਰ ਰਾਜਸਥਾਨ ਦੇ ਰਹਿਣ ਵਾਲੇ ਨੇ। ਤੇ ਅੱਜ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ, ਉਹਨਾਂ ਦੀ YouTube journey ਕਿੱਦਾਂ ਰਹੀ, ਉਹ ਕਿੱਦਾਂ YouTube ਤੇ ਆਏ ਤੇ ਕਿੱਦਾਂ ਉਹਨਾਂ ਨੇ YouTube start ਕੀਤੀ ਸੀ ਤੇ ਅੱਜ ਦੀ ਉਹਨਾਂ ਦੀ ਕਿੰਨੀ ਕਮਾਈ ਆ, ਉਹ ਸਾਰਾ ਕੁਝ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਟਾਰਟਿੰਗ 'ਚ ਉਹਨਾਂ ਨੇ ਕਈ ਜੌਬ ਵੀ ਟਰਾਈ ਕੀਤੀਆਂ, ਜਿੱਦਾਂ ਕਿ ਉਹ ਕੱਪੜੇ ਦੀ ਦੁਕਾਨ ਤੇ ਕੰਮ ਕਰਦੇ ਸੀਗੇ ਪਹਿਲਾਂ ਤੇ ਐਲੂਮੀਨੀਅਮ ਦੀ ਦੁਕਾਨ ਤੇ ਉਹਨਾਂ ਨੇ ਕੰਮ ਕੀਤਾ। ਜਦੋਂ ਆਪਣੀ ਸਟੱਡੀ ਕੰਪਲੀਟ ਹੋ ਜਾਂਦੀ ਹੈ ਹਨਾ, ਤਾਂ ਸਾਰਿਆਂ ਨੂੰ ਇਹੀ ਹੁੰਦਾ ਗਾ ਕਿ ਆਪਾਂ ਨੂੰ ਕੋਈ ਜੌਬ ਮਿਲ ਜੇ, ਪਰ ਜਿਹੜੀ ਗੌਰਮੈਂਟ ਜੌਬ ਆ ਉਹ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਘੱਟ ਮਿਲਦੀ ਹੈ ਹਨਾ, ਤੇ ਪ੍ਰਾਈਵੇਟ ਜੌਬ ਉਹਦੇ ਵਿੱਚ ਆਪਾਂ ਨੂੰ ਕਿੰਨੀ ਕੁ ਇਨਕਮ ਹੁੰਦੀ ਹੈ ਆਪਣੀ, ਉਹ ਵੀ ਆਪਾਂ ਨੂੰ ਪਤਾ ਹਨਾ, ਪੰਜ ਸੱਤ ਹਜ਼ਾਰ ਸੈਲਰੀ ਹੁੰਦੀ ਹੈ, ਜਿਹਦੇ ਨਾਲ ਨਹੀਂ ਘਰ ਦੇ ਗੁਜ਼ਾਰੇ ਹੁੰਦੇ। ਤੇ ਚਲੋ ਦੋ ਤਿੰਨ ਜਗ੍ਹਾ ਉਹਨਾਂ ਨੇ ਜੌਬ ਕੀਤੀ, ਨਹੀਂ ਸਹੀ ਲੱਗਿਆ। ਬਾਕੀ ਜਦੋਂ ਹਨਾ ਬੱਚੇ ਨੂੰ ਘਰੇ ਬਹੁਤ ਪਿਆਰ ਨਾਲ ਲਾਡ ਨਾਲ ਰੱਖਿਆ ਗਿਆ ਹੋਵੇ ਤੇ ਬਾਹਰ ਉੱਤੇ ਕੋਈ ਰੋਹਬ ਮਾਰੇ ਹਨਾ, ਰੋਹਬ ਨਾਲ ਕੰਮ ਕਰਾਵੇ, ਤਾਂ ਉੱਥੇ ਬੰਦਾ ਨਹੀਂ ਕੰਮ ਕਰ ਸਕਦਾ। ਤਾਂ ਇਹੀ ਕੁਛ ਉਹਨਾਂ ਨਾਲ ਹੋਇਆ ਸੀਗਾ ਕਿ ਉਹਨਾਂ ਨੂੰ ਜਦੋਂ ਲੱਗਿਆ ਵੀ ਹਾਂ ਮੇਰੇ ਤੇ ਰੋਹਬ ਮਾਰਦੇ ਨੇ ਹਨਾ, ਵੀ ਮੈਂ ਨਹੀਂ ਮੈਂ ਨਹੀਂ ਝੱਲ ਸਕਦਾ ਕਿਸੇ ਦੀ, ਤਾਂ ਫਿਰ ਉਹਨਾਂ ਨੇ ਜੌਬ ਛੱਡ ਕੇ ਜਦੋਂ ਘਰੇ ਬੈਠ ਗਏ ਉਹ, ਤੇ ਉਸ ਤੋਂ ਬਾਅਦ ਫਿਰ ਕੀ ਹੋਇਆ ਸੀ, ਉਹਨਾਂ ਦੀ ਸਿਸਟਰ ਸੀਗੀ ਜਿਵੇਂ ਕਿ ਪਲੱਸ ਟੂ ਦੇ ਵਿੱਚ ਸੀਗੀ ਹਜੇ, ਤੇ ਉਦੋਂ ਉਹਨਾਂ ਲਈ ਕੋਈ ਵਧੀਆ ਰਿਸ਼ਤਾ ਮਿਲ ਗਿਆ ਤਾਂ ਉਹਨਾਂ ਨੇ ਮੈਰਿਜ ਦਾ ਸੋਚਿਆ ਵੀ ਚਲੋ ਮੈਰਿਜ ਕਰ ਦਿੰਦੇ ਹਾਂ। ਪਰ ਜਿਹੜੇ ਉਹਨਾਂ ਦੇ ਘਰ ਦੇ ਹਾਲਾਤ ਸੀਗੇ ਉਹ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਮਾੜੇ ਸੀਗੇ। ਤੇ ਉਹਨਾਂ ਦੇ ਮੰਮੀ ਦੱਸਦੇ ਹੁੰਦੇ ਨੇ ਜਿਵੇਂ ਕਿ ਕਈ ਵਾਰ ਹਨਾ ਵੀ ਉਹਨਾਂ ਨੂੰ ਚਟਨੀ ਨਾਲ ਅਚਾਰ ਨਾਲ ਐਵੇਂ ਰੋਟੀ ਖਾ ਕੇ ਸੌਣਾ ਪੈਂਦਾ ਸੀਗਾ, ਤੇ ਜਾਂ ਉਹਨਾਂ ਨੇ ਕਿਤੇ ਜਾਣਾ ਹੁੰਦਾ ਸੀ ਹਨਾ, ਪੈਸੇ ਨਹੀਂ ਹੁੰਦੇ ਸੀਗੇ, ਤਾਂ ਉਹ ਵੀ ਉਹਨਾਂ ਨੂੰ ਵੀ ਛੱਡਣਾ ਪੈਂਦਾ ਸੀ ਹਨਾ, ਵੀ ਜਿਵੇਂ ਕੋਈ ਪ੍ਰੋਗਰਾਮ ਹੋ ਗਿਆ ਰਿਸ਼ਤੇਦਾਰੀ 'ਚ ਜਾਂ ਕੋਈ ਹਨਾ, ਵੀ ਉਹ ਵੀ ਉਹਨਾਂ ਨੂੰ ਜਦੋਂ ਘਰੇ ਗਰੀਬੀ ਹੁੰਦੀ ਆ ਤਾਂ ਆਪਾਂ ਨੂੰ ਪਤਾ ਵੀ ਆਪਾਂ ਨਹੀਂ ਅਫੋਰਡ ਕਰ ਸਕਦੇ ਹਨਾ, ਵੀ ਆਪਾਂ ਕੁਛ ਕਿਸੇ ਨੂੰ ਕੁਛ ਦੇਣਾ, ਸ਼ਗਨ ਹੀ ਨਹੀਂ ਹਨਾ ਘੱਟ ਹੁੰਦੇ, ਵੀ ਉਹ ਚੀਜ਼ਾਂ ਲਈ ਫਿਰ ਆਪਾਂ ਨੂੰ ਪਿੱਛੇ ਹਟਣਾ ਪੈਂਦਾ ਹਨਾ, ਵੀ ਆਪਾਂ ਨਹੀਂ ਜਾ ਸਕਦੇ। ਉਹ ਕੁਛ ਉਹਨਾਂ ਨਾਲ ਵੀ ਹੋਇਆ ਸੀ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਪਣੀ ਭੈਣ ਦੀ ਮੈਰਿਜ ਰੱਖੀ ਤਾਂ ਮੈਰਿਜ ਲਈ ਫਿਰ ਹੁਣ ਘਰ ਦੇ ਹਾਲਾਤ ਜਦੋਂ ਮਾੜੇ ਸੀਗੇ, ਘਰੇ ਤਾਂ ਪੈਸਾ ਹੈ ਨਹੀਂ ਸੀ ਵੀ ਮੈਰਿਜ ਕਰ ਦੇਣ, ਫਿਰ ਉਹਨਾਂ ਨੂੰ ਬੈਂਕ ਤੋਂ ਲੋਨ ਲੈਣਾ ਪਿਆ। ਜਦੋਂ ਸਿਰ ਕਰਜ਼ਾ ਚੜ੍ਹ ਗਿਆ ਤਾਂ ਜਦੋਂ ਆਪਾਂ ਨੂੰ ਵੀ ਪਤਾ ਗਾ ਨਾ ਵੀ ਬੈਂਕ ਦਾ ਇੱਕ ਵਾਰ ਕਰਜ਼ਾ ਚੜ੍ਹ ਜਾਂਦਾ ਤਾਂ ਬਈ ਲਾਹੁਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਉਹ। ਤੇ ਉਸ ਤੋਂ ਬਾਅਦ ਫਿਰ ਉਹਦੇ ਡੈਡੀ ਨੇ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਵੀ ਜੇ ਤੂੰ ਬਾਹਰ ਜਾਣਾ ਚਾਹੁੰਦਾ ਹੈ ਨਾ, ਵੀ ਚਲੋ ਜਿਹੜੇ ਪੈਸੇ ਆਪਣੇ ਕੋਲ ਬਚੇ ਹੋਏ ਨੇ ਤੂੰ ਵੀ ਉਹਨਾਂ ਨਾਲ ਬਾਹਰ ਚੱਲ ਜਾ, ਵੀ ਜੇ ਤੂੰ ਜਾਣਾ ਚਾਹੁੰਦਾ। ਤਾਂ ਉਹਨਾਂ ਨੇ ਲੱਖ ਡੇਢ ਲੱਖ ਰੁਪਏ ਲਾਇਆ ਤੇ ਮਲੇਸ਼ੀਆ ਚਲੇ ਗਏ।
ਉੱਥੇ ਜਾ ਕੇ ਜਿਹੜੀ ਹਾਲਾ- ਹਾਲਾਤ ਸੀ ਜਿਹੜੇ ਉਹਨਾਂ ਦੇ, ਉਹ ਸਹੀ ਤਾਂ ਕੀ ਹੋਣੇ ਸੀਗੇ, ਉਸ ਤੋਂ ਵੀ ਮਾੜੇ ਹੋ ਗਏ, ਹਨਾ। ਤੇ ਘਰੇ ਜਿਵੇਂ ਚਲੋ ਬੰਦਾ ਘਰੇ ਹੁੰਦਾ ਗਾ ਤਾਂ ਉਹਨੂੰ ਦੋ ਟਾਈਮ ਦੀ ਰੋਟੀ ਤਾਂ ਮਿਲਦੀ ਆ, ਚਾਹੇ ਉਹ ਅਚਾਰ ਨਾਲ ਖਾਂਦੇ ਸੀ, ਚਟਨੀ ਨਾਲ ਖਾਂਦੇ ਸੀ, ਬਟ ਉਹਨਾਂ ਨੂੰ ਰੋਟੀ ਤਾਂ ਮਿਲ ਰਹੀ ਸੀ। ਉੱਥੇ ਉਹਨਾਂ ਦੀ ਹਾਲਤ ਇਹੋ ਜਿਹੀ ਹੋ ਗਈ ਵੀ ਕਈ ਵਾਰ ਹਨਾ ਉਹਨਾਂ ਨੂੰ ਪਾਣੀ ਪੀ ਕੇ ਸੌਣਾ ਪੈ ਜਾਂਦਾ ਸੀਗਾ। ਸਵੇਰ ਦੀ ਠੀਕ ਹੈ ਬਿਸਕਿਟ ਖਾਧੇ, ਬੰਦਾ ਨਿਕਲ ਗਿਆ ਹਨਾ, ਸ਼ਾਮ ਦੀ ਇੱਕ ਟਾਈਮ ਦੀ ਰੋਟੀ ਖਾਣੀ ਹੁੰਦੀ ਸੀ। ਕਦੇ ਨਾ ਕਦੇ ਇਹੋ ਜਿਹੀ ਕੰਡੀਸ਼ਨ ਹੁੰਦੀ ਸੀ ਵੀ ਉਹ ਵੀ ਨਹੀਂ ਸੀ ਮਿਲਦੀ। ਪੈਸੇ ਹੁੰਦੇ ਸੀ ਤਾਂ ਖਾ ਲੈਂਦੇ ਸੀ, ਜੇ ਨਹੀਂ ਹੁੰਦੇ ਸੀ ਤਾਂ ਫਿਰ ਐਂ ਸੌਣਾ ਪੈ ਜਾਂਦਾ ਸੀਗਾ। ਉਹਨਾਂ ਚੀਜ਼ਾਂ ਕਰਕੇ ਵੀ ਉਹ ਕਾਫੀ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਗਿਆ। ਤਾਂ ਫਿਰ ਮਾਂ-ਬਾਪ ਨੂੰ ਤਾਂ ਹਨਾ ਪਤਾ ਲੱਗ ਹੀ ਜਾਂਦਾ ਜਦੋਂ ਡੇਲੀ ਬੰਦਾ ਗੱਲ ਕਰੇ ਹਨਾ ਵੀ ਮੇਰਾ ਬੱਚਾ ਨਹੀਂ ਸਹੀ ਹੈਗਾ ਉੱਥੇ। ਤਾਂ ਉਹਨਾਂ ਨੇ ਉਹਦੇ ਫਾਦਰ ਨੇ ਉਹਨੂੰ ਕਹਿਤਾ ਵੀ ਤੂੰ ਵਾਪਸ ਆ ਜਾ, ਵੀ ਜੇ ਤੇਰਾ ਨਹੀਂ ਜੀਅ ਲੱਗਦਾ ਤਾਂ ਤੂੰ ਵਾਪਸ ਆ ਜਾ। ਤਾਂ ਫਿਰ ਉਹ ਉਹਨੇ ਡਿਸੀਜਨ ਲਿਆ ਵੀ ਹਾਂ ਵੀ ਮੈਂ ਵਾਪਸ ਹੀ ਜਾਣਾ। ਤਾਂ ਜਦੋਂ ਉਹ ਵਾਪਸ ਘਰੇ ਆ ਗਿਆ ਤਾਂ ਘਰੇ ਆਉਣ ਤੋਂ ਬਾਅਦ ਫਿਰ ਉਹਨਾਂ ਨੇ YouTube ਤੇ ਚੈਨਲ ਬਣਾਇਆ, YouTube start ਕੀਤੀ। ਤੇ ਜਦੋਂ ਫਿਰ ਉਹਨਾਂ ਨੇ ਆਪਣੀ ਮੰਮੀ ਨੂੰ ਕਿਹਾ ਵੀ ਹਨਾ ਤੁਸੀਂ ਮੇਰੇ ਨਾਲ ਵੀਡੀਓਜ਼ ਬਣਾਓ, ਵੀ ਤੁਸੀਂ ਬੋਲ ਲਓਗੇ। ਤਾਂ ਜਦੋਂ ਬੰਦਾ ਫਿਰ ਬੰਦੇ ਦੇ ਹਾਲਾਤ ਮਾੜੇ ਹੁੰਦੇ ਨੇਗੇ ਤਾਂ ਉਹ ਸਾਰਾ ਕੁਝ ਕਰਦਾ ਹਨਾ। ਤਾਂ ਉਹਨਾਂ ਦੀ ਮੰਮੀ ਨੇ ਉਹਨਾਂ ਨਾਲ ਵੀਡੀਓਜ਼ ਬਣਾਉਣੀਆਂ ਸਟਾਰਟ ਕੀਤੀਆਂ, ਫਿਰ ਉਹਨਾਂ ਦੇ ਪਾਪਾ ਨੇ ਵੀ ਉਹਨਾਂ ਨਾਲ ਵੀਡੀਓਜ਼ ਬਣਾਉਣੀਆਂ ਸਟਾਰਟ ਕੀਤੀਆਂ। ਬਹੁਤ ਸੋਹਣੀਆਂ ਹੁੰਦੀਆਂ ਸੀ, ਫਨੀ ਵੀਡੀਓਜ਼ ਹੁੰਦੀਆਂ ਸੀ ਉਹਨਾਂ ਦੇ ਮਦਰ ਫਾਦਰ ਨਾਲ ਹਨਾ, ਬਹੁਤ ਵਧੀਆ ਹੁੰਦੀਆਂ ਸੀ। ਤੇ ਹੁਣ ਵੀ ਆਪਣੀ ਮੰਮੀ ਨਾਲ, ਆਪਣੀ ਵਾਈਫ ਨਾਲ ਵੀਡੀਓਜ਼ ਬਣਾਉਂਦੇ ਨੇ। ਚਲੋ ਫਾਦਰ ਦੀ ਤਾਂ ਉਹਨਾਂ ਦੇ ਦੀ ਡੈਥ ਹੋ ਗਈ ਸੀਗੀ ਹਨਾ, ਹੋ ਗਿਆ ਹੋਣਾ ਸਾਲ ਡੇਢ ਸਾਲ ਜਦੋਂ ਉਹਨਾਂ ਦੇ ਫਾਦਰ ਦੀ ਡੈਥ ਹੋਈ ਸੀ। ਤੇ ਉਸ ਤੋਂ ਪਹਿਲਾਂ, ਫਾਦਰ ਦੀ ਡੈਥ ਤੋਂ ਪਹਿਲਾਂ ਉਹਨਾਂ ਨੇ ਵੀ ਹਨਾ ਜਿਵੇਂ ਜੱਟ ਦੀ ਇੱਕ ਰੀਝ ਹੁੰਦੀ ਹੈ ਵੀ ਮੇਰੇ ਕੋਲ ਟਰੈਕਟਰ ਹੋਵੇ ਹਨਾ, ਤਾਂ ਪਹਿਲਾਂ ਉਹਨਾਂ ਨੇ ਆਪਣੇ ਪਾਪਾ ਨੂੰ ਟਰੈਕਟਰ ਲੈ ਕੇ ਦਿੱਤਾ, ਗੱਡੀ ਲੈ ਕੇ ਦਿੱਤੀ। ਤਾਂ ਹੁਣ ਵਾਰੀ ਸੀਗੀ ਉਹਨਾਂ ਦੀ ਘਰ ਪਾਉਣ ਦੀ। ਚਲੋ ਇੱਕ ਘਰ ਦਾ ਸੁਪਨਾ ਰਹਿ ਗਿਆ ਸੀ ਉਹਨਾਂ ਦੇ ਪਾਪਾ ਦਾ ਹਨਾ, ਉਹ ਨਹੀਂ ਪੂਰਾ ਹੋਇਆ ਤੇ ਉਹ ਪਹਿਲਾਂ ਹੀ ਚੱਲ ਗਏ ਛੱਡ ਕੇ ਉਹਨਾਂ ਨੂੰ। ਜੇ ਪੂਰਾ ਹੋ ਜਾਂਦਾ ਤਾਂ ਵਧੀਆ ਸੀਗਾ ਹਨਾ, ਤੇ ਉਹ ਵੀ ਦੇਖ ਜਾਂਦੇ ਵੀ ਹਾਂ ਮੇਰੇ ਮੁੰਡੇ ਨੇ ਹਨਾ ਵੀ ਘਰ ਵੀ ਬਣਾ ਕੇ ਦਿੱਤਾ ਮੈਨੂੰ। ਚਲੋ ਜੋ ਵੀ ਜਿੰਨੀ ਕੁ ਕਿਸੇ ਦੀ ਲਿਖੀ ਹੁੰਦੀ ਹੈ ਹਨਾ, ਉਨੀ ਕੁ ਬੰਦਾ ਭੋਗ ਕੇ ਜਾਂਦਾ। ਤਾਂ ਹੁਣ ਜਿਹੜੀ ਉਹਨਾਂ ਦੀ ਹਾਲਤ ਆ ਉਹ ਬਹੁਤ ਵਧੀਆ ਹੈਗੀ। ਹੁਣ ਦੇਖੋ ਵਿਆਹ ਹੋ ਗਿਆ ਹਨਾ, ਚਲੋ ਘਰ ਨਹੀਂ ਬਣਿਆ ਹਜੇ। ਹੁਣ ਲੋਕ ਉਹਨਾਂ ਨੂੰ ਕਈ ਕਮੈਂਟ ਕਰਦੇ ਨੇ ਵੀ ਤੂੰ ਘਰ ਬਣਾ ਲਾ, ਬਈ ਸਾਰਾ ਕੁਝ ਹੌਲੀ ਹੌਲੀ ਬਣਦਾ ਹੁੰਦਾ ਹਨਾ। ਤੇ ਜੇ ਆਪਾਂ ਦੇਖੀਏ ਚਲੋ ਇੱਕ ਗੌਰਮੈਂਟ ਜੋਬ ਦੀ, ਜਿਵੇਂ ਆਪਾਂ ਜੋਬ ਕਰਦੇ ਹਾਂ ਉੱਦਾਂ ਸੈਲਰੀ ਆਉਂਦੀ ਆ ਹਨਾ, ਵੀ YouTube ਤੋਂ ਵੀ ਇਨਕਮ ਚਲੋ ਵਧੀਆ ਆਈ ਜਾਂਦੀ ਆ। ਤੇ ਉਹ ਨੇ ਜਿਹੜੇ ਉਹਨਾਂ ਨੂੰ ਹੋ ਗਏ ਨੇ ਪੰਜ ਸਾਲ, ਪੰਜ ਛੇ ਸਾਲ ਹੋ ਗਏ ਨੇ YouTube ਤੇ ਆਇਆਂ ਨੂੰ, ਤਾਂ ਹੁਣ ਉਹਨਾਂ ਦੀ ਇਨਕਮ ਵਧੀਆ ਹੀ ਹੋਣੀ ਆ। ਜਿਵੇਂ ਉਹ ਆਪ ਦੱਸਦੇ ਨੇ ਹਨਾ ਵੀ ਸਾਡੀ ਇਨਕਮ ਕਦੇ ਲੱਖ, ਕਦੇ ਦੋ ਲੱਖ, ਕਦੇ ਚਾਰ ਲੱਖ, ਕਦੇ ਪੰਜ ਲੱਖ ਹਨਾ, ਮੰਥਲੀ ਵੀ ਸਾਨੂੰ ਇੱਦਾਂ ਹੋ ਹੀ ਜਾਂਦਾ ਗਾ, ਬਣ ਹੀ ਜਾਂਦੀ ਹੈਗੀ। ਤਾਂ ਹੁਣ ਦੇ ਹਾਲਾਤ ਨੇ ਜਿਹੜੇ ਵਧੀਆ ਨੇ ਹਨਾ, ਉਹਨਾਂ ਨੇ ਆਪਣਾ ਕਰਜ਼ਾ ਵੀ ਲਾਹ ਲਿਆ ਤੇ ਦੇਖੋ ਟਰੈਕਟਰ ਲਿਆ, ਗੱਡੀ ਲਈ ਹਨਾ।
ਤੇ ਚਲੋ ਹੁਣ ਘਰ ਵੀ ਪਾ ਲੈਣਗੇ, ਸਾਰਾ ਕੁਝ ਹੁਣ ਵਧੀਆ ਚੱਲ ਰਿਹਾ ਹੈਗਾ। ਉਹ ਖੁਦ ਦੱਸਦੇ ਹੁੰਦੇ ਨੇ, ਕਿਉਂਕਿ ਥੋੜੇ ਦਿਨ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਪਾਈ ਸੀ ਕਿ YouTube ਇੱਕ ਇੱਦਾਂ ਦਾ ਪਲੇਟਫਾਰਮ ਆ ਹਨਾ, ਵੀ ਤੁਸੀਂ ਚਾਹੋ ਪ੍ਰੋਪਰ ਵੇ ਨਾਲ ਕੰਮ ਕਰੋ, ਵਧੀਆ ਤਰੀਕੇ ਨਾਲ ਕੰਮ ਕਰੋ, ਤਾਂ ਤੁਸੀਂ ਚਾਹੋ ਚੋਂ ਕਿੰਨਾ ਵੀ ਪੈਸਾ ਕੱਢ ਸਕਦੇ ਹੋ ਹਨਾ, ਚਾਹੇ ਬਾਲਟੀ ਭਰ ਕੇ ਕੱਢ ਲਓ, ਚਾਹੇ ਡਰਮ ਭਰ ਕੇ ਕੱਢ ਲਓ। ਇਹ ਗੱਲਾਂ ਉਹਨਾਂ ਨੇ ਆਪ ਕਹੀਆਂ ਸੀਗੀਆਂ ਵੀ ਹੁਣ ਮੈਂ, ਕਈ ਲੋਕ ਉਹਨਾਂ ਨੂੰ ਇਹ ਕਹਿੰਦੇ ਨੇ ਕਿ ਤੁਸੀਂ ਜੌਬ ਕਰ ਲਓ, ਤੁਸੀਂ ਕੰਮ ਕਰ ਲਓ ਹਨਾ, ਤਾਂ ਫਿਰ ਜਦੋਂ ਬੰਦਾ ਚਾਰ ਲੱਖ ਪੰਜ ਲੱਖ ਰੁਪਏ ਮਹੀਨਾ ਕਮਾ ਰਿਹਾ ਗਾ ਤਾਂ ਫਿਰ ਉਹਨੂੰ ਬਈ ਜੌਬ ਦੀ ਕੀ ਲੋੜ ਆ ਹਨਾ। ਵਧੀਆ ਤਰੀਕੇ ਨਾਲ ਉਹਨਾਂ ਦਾ ਚੱਲ ਰਿਹਾ, ਜੇ ਜੌਬ ਕਰੂਗਾ ਤਾਂ ਕਿੰਨੀ ਪ੍ਰਾਈਵੇਟ ਜੌਬ ਦੇ ਵਿੱਚ ਵੀਹ ਹਜ਼ਾਰ ਮਿਲ ਜੂ, ਪੰਦਰਾਂ ਹਜ਼ਾਰ ਮਿਲ ਜੂ, ਤਾਂ ਉਹਦੇ ਨਾਲ ਤਾਂ ਨਹੀਂ ਫਿਰ ਕਰਜ਼ੇ ਲਹਿੰਦੇ ਹੈਗੇ, ਨਾ ਘਰ ਚੱਲਣ। ਤਾਂ ਅਗਲੇ 'ਚ ਟੈਲੈਂਟ ਆ ਨਾ, ਅਗਲਾ ਕੰਮ ਕਰ ਰਿਹਾ ਹੈਗਾ, ਵਧੀਆ ਐਕਟਿੰਗ ਕਰ ਰਿਹਾ, ਵਧੀਆ ਵੀਡੀਓਜ਼ ਬਣਾ ਰਿਹਾ ਹੈਗਾ। ਤੇ ਵਾਈਫ ਆ ਉਹਨਾਂ ਦੀ, ਉਹ ਆਪਾਂ ਦੇਖੀ ਹੋਈ ਆ ਨਾ ਕਿੰਨੀ ਸਾਦਗੀ ਆ ਤੇ ਸਿਰ ਤੇ ਹਮੇਸ਼ਾ ਚੁੰਨੀ ਰੱਖਦੇ ਨੇ। ਅੱਜ ਕੱਲ੍ਹ ਬਹੁਤ ਜ਼ਿਆਦਾ ਘੱਟ ਕੁੜੀਆਂ ਇਹੋ ਜਿਹੀਆਂ ਮਿਲਦੀਆਂ ਨੇ ਜਿਹੜੀਆਂ ਸਿਰ ਤੇ ਚੁੰਨੀ ਰੱਖਦੀਆਂ ਹੋਣ, ਤੇ ਉਹ ਬਹੁਤ ਵਧੀਆ ਨੇ, ਬਹੁਤ ਸੋਹਣੇ ਲੱਗਦੇ ਨੇ ਸਿਰ ਤੇ ਚੁੰਨੀ ਲੈਤੀ ਹੋਈ। ਤੇ ਅੱਜ ਵਧੀਆ ਹਾਲਾਤ ਨੇ ਉਹਨਾਂ ਦੇ ਘਰ ਦੇ, ਚਲੋ ਵਧੀਆ ਹਨਾ, ਪਰਮਾਤਮਾ ਉਹਨਾਂ ਦੀ ਫੈਮਿਲੀ ਨੂੰ ਖੁਸ਼ ਰੱਖੇ, ਉਹਨਾਂ ਦੀ ਮਦਰ ਨੂੰ ਖੁਸ਼ ਰੱਖੇ। ਤੇ ਅੱਜ ਦੀ ਵੀਡੀਓ 'ਚ ਬਈ ਬਸ ਇੰਨਾ ਹੀ, ਤੇ ਹੁਣ ਮਿਲਾਂਗੇ ਆਪਾਂ ਕਿਸੇ ਨੈਕਸਟ ਵੀਡੀਓ 'ਚ। ਵੀਡੀਓਜ਼ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ ਬਈ ਵੀਡੀਓ ਕਿੱਦਾਂ ਲੱਗੀ। ਤੇ ਚਲੋ ਹੁਣ ਮਿਲਦੇ ਆਪਾਂ ਕਿਸੇ ਨੈਕਸਟ ਵੀਡੀਓ 'ਚ ਤੁਹਾਨੂੰ, ਉਦੋਂ ਤੱਕ ਲਈ ਟੇਕ ਕੇਅਰ ਬਈ, ਧਿਆਨ ਰੱਖਿਓ ਸਾਰੇ ਆਪਣਾ, ਬਾਏ ਬਾਏ, thank you. ਜਿਹੜੇ ਵੀਡੀਓ ਵਧੀਆ ਤਰੀਕੇ ਨਾਲ ਦੇਖਦੇ ਨੇ, ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਬਈ, ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ, ਠੀਕ ਹੈ। Thank you ਜੀ, ਬਾਏ।